ਕਹਿੰਦੇ ਜੇ ਜਹਾਜ਼ ਤੇ ਜਾਣਾ ਏ ਨਾ ਤੇ ਗੱਡੀ ਵੱਲ ਵੇਖ, ਜੇ ਗੱਡੀ 'ਚ ਜਾਣਾ ਤੇ ਮੋਟਰਸਾਈਕਲ ਵੱਲ ਦੇਖ, ਜੇ ਮੋਟਰਸਾਈਕਲ ਤੇ ਜਾਣਾ ਤੇ ਸਾਈਕਲ ਵੱਲ, ਬੋਲੋ ਜੀ, ਦੇਖ, ਜੇ ਸਾਈਕਲ ਤੇ ਜਾਣਾ ਤੇ ਤੁਰ ਕੇ ਜਾਂਦੇ ਵੱਲ। ਤੇ ਜਿਹੜਾ ਤੁਰ ਕੇ ਜਾਂਦਾ ਸੀ ਨਾ, ਉਹ ਕਹਿੰਦਾ, ਬਾਬਾ ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਤੂੰ ਉਹਦੇ ਵੱਲ ਵੇਖ ਜਿਹਦੀਆਂ ਲੱਤਾਂ ਹੀ ਨਹੀਂ ਹੈਗੀਆਂ। ਆਖੋ ਸਤਨਾਮ। ਹੁਣ ਜਿਹਦੀਆਂ ਲੱਤਾਂ ਨਹੀਂ ਸੀ ਹੈਗੀਆਂ, ਉਹ ਕਹਿੰਦਾ, ਬਾਬਾ ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਤੂੰ ਉਹਦੇ ਵੱਲ ਵੇਖ ਜਿਹੜਾ ਮੰਜੀ ਤੇ ਪਿਆ। ਫਿਰ ਤੁਹਾਡਾ ਚੌਂਕੜਾ ਲੱਗਣਾ, ਫਿਰ ਇਦਾਂ ਬੈਠਾ ਜਾਣਾ। ਤੇ ਜਿਹੜਾ ਮੰਜੀ ਤੇ ਪਿਆ ਸੀ, ਉਹਨੇ ਆਖਿਆ, ਹੇ ਪਰਵਰਦਗਾਰ, ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਤੂੰ ਉਹਦੇ ਵੱਲ ਵੇਖ ਜਿਹਨੂੰ ਪੈਪ ਲੱਗੇ ਆ, 5 ਮਹੀਨੇ ਹੋ ਗਏ, ਨਾ ਕੋਈ ਅੰਦਰ ਗਿਆ ਤੇ ਨਾ ਕੋਈ ਬਾਹਰ ਆਇਆ। ਤੇ ਜਿਹਨੂੰ ਪੈਪ ਲੱਗੇ ਸੀ, ਉਹਨੇ ਫਿਰ ਆਵਾਜ਼ ਮਾਰੀ ਰੂਹ ਨੇ, ਹੇ ਪਰਵਰਦਗਾਰ, ਮੇਰੇ ਤੋਂ ਥੱਲੇ ਕੌਣ ਆ? ਮੈਂ ਕਿਹਦੇ ਵੱਲ ਵੇਖਾਂ? ਕਹਿੰਦੇ ਆ ਪਿੰਡ ਦੇ ਬਾਹਰ ਜਿਹਦਾ ਸਸਕਾਰ ਹੁੰਦਿਆ, ਤੂੰ ਉਹਦੇ ਵੱਲ ਵੇਖ ਲਾ। ਆਖੋ ਸਤਨਾਮ ਸ੍ਰੀ। ਐਦਾਂ ਜ਼ਿੰਦਗੀ ਜੀਣ ਦਾ ਰਸ ਆਉਣਾ। ਆਪਾਂ ਤਾਂਹ ਨੂੰ ਵੇਹਣੇ, ਤਾਂਹ ਨੂੰ ਬੈਠ ਕੇ ਨਹੀਂ। ਜੇ ਮੈਂ ਉੱਪਰ ਆਪਣੇ ਤੋਂ ਵਿਦਵਾਨਾਂ ਵੱਲ ਵੇਖਾਂ, ਬੰਦਾ ਸਟੇਜ ਤੇ ਕਦੇ ਬੋਲ ਹੀ ਨਹੀਂ ਸਕਦਾ। ਆਖੋ ਸਤਨਾਮ। ਮੈਂ ਤੁਹਾਡੇ ਚਿਹਰੇ ਵੇਖ ਕੇ ਬੋਲ ਰਿਹਾ ਏ।